ਸਤਿ ਸ਼੍ਰੀ ਅਕਾਲ ਜੀ। ਆਪਾਂ ਬਣਾ ਰਹੇ ਹਾਂ ਅੱਜ ਆਲੂ ਗੋਭੀ ਦੀ ਸਬਜ਼ੀ ਸਿੰਪਲ ਢੰਗ ਦੇ ਨਾਲ, ਤੇ ਤੁਹਾਨੂੰ ਵੀ ਦੱਸਾਂਗੇ ਨਾਲ ਨਾਲ। ਅੱਧਾ ਕਿਲੋ ਗੋਭੀ ਹੈ ਜਿਹੜੀ ਆਪਾਂ ਬਣਾ ਰਹੇ ਹਾਂ, ਤੇ ਬਰੀਕ ਬਰੀਕ ਕੱਟ ਕੇ ਆਪਾਂ ਨੇ ਨਾ ਪਿਆਜ਼ ਸੀ ਜਿਹੜਾ, ਦੇਖੋ, ਘਿਓ ਦੇ ਵਿੱਚ ਫਰਾਈ ਕਰ ਲਿਆ। ਇਹ ਫਰਾਈ ਹੋ ਰਿਹਾ ਤੇ ਇੰਨੇ ਆਪਾਂ ਟਮਾਟਰ ਕੱਟਦੇ ਹਾਂ। ਹਾਂਜੀ ਬੇਟਾ, ਕੀ ਕਹਿੰਦੇ ਹੋ ਤੁਸੀਂ? ਮੈਂ ਨਾ ਸਬਜ਼ੀ ਬਣਾਈ ਜਾਂਦੀ ਹਾਂ, ਤੁਹਾਨੂੰ ਵੇਟ ਕਰਨੀ ਪਊਗੀ। ਪਹਿਲਾਂ ਤਾਂ ਆਪਦੇ ਹੱਥ ਪੈਰ ਚੰਗੀ ਤਰ੍ਹਾਂ ਧੋ ਲੈ। ਆਪਾਂ ਕੱਟ ਰਹੇ ਹਾਂ ਟਮਾਟਰ। ਕਿਵੇਂ ਬਾਲ ਵੱਜ ਗਈ?
ਹਾਂ ਹਾਂ।
ਬਸ ਫਿਰ ਤੇਰਾ ਇਹੀ ਹਾਲ ਹੈ। ਧਿਆਨ ਨਾਲ ਖੇਡਿਆ ਕਰੋ ਨਾ ਪੁੱਤ। ਐ ਕਰ, ਲੋਅਰ ਤਾਂ ਬਹੁਤ ਗੰਦਾ ਮਿੱਟੀ ਨਾਲ, ਇਹਨੂੰ ਲਾਹ ਦੇ ਤੇ ਹੋਰ ਚ। ਹਾਂ, ਇਹ ਤਾਂ ਫਿਰ ਦੁਖੂਗਾ ਪੁੱਤ। ਧਿਆਨ ਰੱਖਣਾ ਸੀ ਇਹਨਾਂ ਚੀਜ਼ਾਂ ਦਾ। ਪਹਿਲਾਂ ਮਿੱਟੀ ਵਾਲਾ ਲੋਅਰ ਲਾਹ ਲਾ, ਚੇਂਜ ਕਰ ਲੈ, ਕੁਛ ਹੋਰ ਪਾ ਲਾ ਇੱਥੋਂ ਚੱਕ ਕੇ।
ਹੂੰ, ਪਤਾ ਨਹੀਂ।
ਤੇ ਆਪਾਂ ਨੇ ਟਮਾਟਰ ਸੀ ਜਿਹੜਾ ਬਰੀਕ ਬਰੀਕ ਕੱਟ ਲਿਆ। ਭਾਈ ਘਰਾਂ ਦੇ ਵਿੱਚ ਐਂ ਗੱਲਾਂ ਚੱਲਦੀਆਂ ਰਹਿੰਦੀਆਂ ਆ, ਦੇਖੋ ਨਾ।
ਹਾਂ, ਮੈਂ ਦੋ ਤਿੰਨ ਦਿਨਾਂ ਤੋਂ ਮੇਰੇ ਤੋਂ ਹੁੰਦੇ।
ਤੇ ਬਹੁਤ ਹੀ ਆਸਾਨ ਤਰੀਕੇ ਨਾਲ ਹੈ ਜਿਹੜੀ ਆਪਾਂ ਸਬਜ਼ੀ ਬਣਾਵਾਂਗੇ। ਆ ਦੇਖੋ, ਪਹਿਲਾਂ ਇੱਕ ਪਿਆਜ਼ ਤੇ ਇੱਕ ਟਮਾਟਰ ਆਪਾਂ ਭੁੰਨ ਲਾਂਗੇ ਤੇ ਜੀਰਾ ਪਾ ਕੇ ਭੁੰਨ ਲਿਆ ਸੀ ਥੋੜਾ ਜਿਹਾ, ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਇੱਧਰ ਕਾਕੂ ਆਇਆ ਖੇਡ ਕੇ ਆਪਣਾ, ਤੇ ਕਾਕੂ ਦੇ ਪੈਰ ਤੇ ਫੁੱਟਬਾਲ ਵੱਜੀ ਸੀਗੀ ਤੇ ਇਹ ਫੇਰ ਲੱਗ ਗਿਆ ਭਾਈ ਖੇਡਣ। ਇਹਨੇ ਰੈਸਟ ਨਹੀਂ ਕੀਤੀ। ਹੁਣ ਕਹਿੰਦਾ ਮੰਮਾ ਮੇਰਾ, ਕਹਿੰਦਾ ਪੈਰ ਹੈ ਜਿਹੜਾ ਦੁਖੀ ਜਾਂਦਾ। ਤੇ ਹੁਣ ਆਪਾਂ ਰੂਟੀਨ ਦੇ ਮਸਾਲੇ। ਮਿਲ ਗਏ ਕੱਪੜੇ? ਇਸਕੋ ਨਹੀਂ ਕੁਛ ਮਿਲਤਾ ਭਾਈ। ਓਕੇ, ਦੇਖੋ, ਆਪਾਂ ਨੇ ਪਾਤੀ ਇਹਦੇ ਵਿੱਚ ਹਲਦੀ ਇੱਕ ਸਪੂਨ, ਤੇ ਗਰਮ ਮਸਾਲਾ ਆਪਾਂ ਨੇ ਘਰੇ ਪੀਸ ਕੇ ਬਣਾਇਆ, ਬਾਜ਼ਾਰ ਦਾ ਨਹੀਂ ਲੈਤਾ ਹੋਇਆ। ਇਹਦੇ ਵਿੱਚ ਆਪਾਂ ਦਾਲਚੀਨੀ, ਮਗਾਂ, ਕਾਲੀਆਂ ਮਿਰਚਾਂ, ਧਨੀਆ, ਵੱਡੀਆਂ ਇਲਾਇਚੀਆਂ ਤੇ ਲੌਂਗ ਐਡ ਕੀਤੇ ਨੇ, ਤੇ ਆਪਾਂ ਨਮਕ ਵੀ ਪਾਤਾ ਜੀ।
ਤੇ ਜ਼ਿਆਦਾ ਮਸਾਲੇ ਆ ਜਿਹੜੇ ਉਹ ਆਪਾਂ ਨਹੀਂ ਯੂਜ਼ ਕਰਦੇ ਹੈਗੇ, ਕਿਉਂਕਿ ਫਿਰ ਗਰਮੀ ਪਹਿਲਾਂ ਹੀ ਬਥੇਰੀ ਹੈ ਅਤੇ ਉੱਤੋਂ ਕਾਲਜਾ ਮੱਚਣ ਲੱਗ ਜਾਂਦਾ ਹੈ ਨਾ। ਮੰਮੀ ਡੈਡੀ ਨੇ ਵੀ ਖਾਣੇ ਹੁੰਦੇ, ਤੁਹਾਨੂੰ ਪਤਾ ਹੀ ਹੈ ਵੀ ਬਜ਼ੁਰਗ ਆ ਜਿਹੜੇ ਜ਼ਿਆਦਾ ਤਲਿਆ ਮਸਾਲਾ ਵਗੈਰਾ ਜਿਹੜੇ ਨਹੀਂ ਝੱਲ ਸਕਦੇ, ਆਪ ਨੂੰ ਵੀ ਨਹੀਂ ਖਾਣਾ ਚਾਹੀਦਾ। ਤੇ ਇੱਧਰ ਦੇਖੋ, ਆਪਾਂ ਗੋਭੀ ਨੂੰ ਕੱਟ ਕੇ ਧੋ ਕੇ ਸਵਾਰ ਲਿਆ ਸੀਗਾ ਤੇ ਹੁਣ ਆਪਾਂ ਇਹਦੇ ਵਿੱਚ ਗੋਭੀ ਆ ਜਿਹੜੀ ਪਾ ਦਾਂਗੇ ਤੇ ਦਸ ਮਿੰਟਾਂ ਦੇ ਵਿੱਚ ਇਹ ਰੈਡੀ ਹੋ ਜੂਗੀ ਬਣ ਕੇ। ਦੇਖੋ ਜੀ, ਗੋਭੀ ਆਪਾਂ ਪਾਤੀ। ਵੈਸੇ ਤਾਂ ਇਹ ਸੀਜ਼ਨ ਆਫ ਹੀ ਹੋ ਰਿਹਾ ਨਾ, ਕਿਹੜੀਆਂ ਸਬਜ਼ੀਆਂ ਆਉਂਦੀਆਂ ਨੇਗੀਆਂ, ਕੱਦੂ ਵਗੈਰਾ ਆ ਰਹੇ ਆ, ਤੋਰੀਆਂ ਚੌਲੇ ਆ ਜਾਣਗੇ। ਚਲੋ ਥੋੜ੍ਹੀ ਦੇਰ ਤੱਕ, ਹਜੇ ਤੱਕ ਆਏ ਨਹੀਂ ਗੇ ਮਾਰਕੀਟ ਦੇ ਵਿੱਚ। ਆਪਾਂ ਢੱਕ ਦਾਂਗੇ ਤੇ ਟੈਂਪਰੇਚਰ ਆ ਜਿਹੜਾ ਇੰਡਕਸ਼ਨ ਦਾ ਘੱਟ ਕਰ ਦਾਂਗੇ ਤੇ ਆਪਾਂ ਸਬਜ਼ੀ ਆ ਜਿਹੜੀ ਇਸੇ 'ਤੇ ਹੀ ਬਣਾਉਂਦੇ ਆ। ਰੀਜ਼ਨ ਇਹ ਹੈ ਵੀ ਭਾਈ ਸਰਕਾਰ ਨੇ ਜਿਹੜੀਆਂ ਛੇ ਸੌ ਯੂਨਿਟਾਂ ਫਰੀ ਦਿੱਤੀਆਂ, ਆਪਾਂ ਉਹਦਾ ਪੂਰਾ ਲਾਭ ਉਠਾਉਂਦੇ ਹਾਂ ਵੀ ਆਪਣਾ ਜਿਹੜਾ ਸਿਲੰਡਰ ਹੈ ਉਹ ਬਚ ਜਾਂਦਾ, ਚੱਲ ਪੰਦਰਾਂ ਵੀਹ ਦਿਨ ਵੱਧ ਕੱਢ ਜਾਂਦਾ, ਇਹੀ ਫਾਇਦਾ ਹੋ ਜਾਂਦਾ। ਵੈਸੇ ਤਾਂ ਕੋਈ ਭਗਵੰਤ ਮਾਨ ਸਰਕਾਰ ਦਾ ਜਿਹੜਾ ਕੰਮ ਹੈ ਜ਼ਿਆਦਾ ਵਧੀਆ ਹੈ ਨਹੀਂ, ਹੈ ਨਾ, ਕਿਉਂਕਿ ਇਹਨਾਂ ਨੇ ਕੀ ਕੀਤਾ ਨਾ ਵੀ ਜ਼ਿਆਦਾ ਵਧੀਆ ਤਾਂ ਹੈ ਨਹੀਂ, ਹੈ ਨਾ, ਇਹਨਾਂ ਦੀ ਸਰਕਾਰ ਦਾ ਕੰਮ ਆਮ ਆਦਮੀ ਵਾਲਿਆਂ ਦਾ। ਅਤੇ ਬਸ ਇੱਕੋ ਹੀ ਕੰਮ ਇਹਨਾਂ ਨੇ ਵਧੀਆ ਕੀਤਾ ਵੀ ਜਿਹੜੀ ਇਹਨਾਂ ਨੇ ਲਾਈਟ ਫਰੀ ਕਰਤੀ। ਚਲੋ, ਕਿਉਂਕਿ ਹੁਣ ਆਪਾਂ ਕੋਈ ਟਾਟਾ ਬਿਰਲਾ ਤਾਂ ਹੈ ਨਹੀਂ ਗੇ, ਚੱਲ ਜਿੰਨੇ ਕੁ ਮਦਦ ਹੋ ਜਾਂਦੀ ਹੈ, ਹੈ ਨਾ, ਉਨਾ ਹੀ ਵਧੀਆ ਹੈਗਾ। ਬੇਟੇ, ਕੈਂਪਰ ਦੇ ਪਰਲੀ ਸਾਈਡ ਪਾਣੀ ਹੈਗਾ, ਟੂਟੀ ਵੀ ਲੱਗੀ ਹੋਈ ਹੈ। ਤੈਨੂੰ ਮਨਾ ਕੀਤਾ ਸੀ ਨਾ ਇੱਧਰ ਆਉਣ ਤੋਂ ਮੈਂ ਵੀ ਇੱਧਰ ਤਾਰਾਂ ਲੱਗੀਆਂ ਹੋਈਆਂ, ਤੂੰ ਭੁੱਲ ਕੇ ਕਦੇ ਸੱਟ ਫੇਟ ਖਾਏਗਾ। ਦਿਮਾਗ ਨੂੰ ਖੁੱਲ੍ਹਾ ਰੱਖੀਦਾ ਵੀ ਮੇਰੀ ਮੰਮੀ ਨੇ ਕੀ ਕਿਹਾ। ਕੀ ਤੇ ਇਹ ਤਾਂ ਤੇਰੇ ਡੈਡੀ ਦਾ ਲੋਰ ਹੈ।
ਮੈਂ ਟਾਇਰ ਨਹੀਂ ਪਾਉਂਦਾ।
ਪਾਪਾ ਪਾਉਣਗੇ ਪੁੱਤ ਆ ਕੇ, ਤੁਸੀਂ ਆਪਣਾ ਪਾਓ।
ਕੋਈ ਨਹੀਂ, ਪਾਪਾ ਨੂੰ ਪਾਉਂਦੀ।
ਹੋਰ ਨਹੀਂ ਪਾਉਂਦੇ ਤੁਸੀਂ।
ਹੋਰ ਹੈ ਨਹੀਂ।
ਐ ਕਰੋ, ਉੱਥੋਂ ਨਿੱਕਰ ਕੱਢੋ ਅਲਮਾਰੀ ਚੋਂ ਆਪਦੀ, ਉਹ ਪਾ ਲਓ। ਲਾਈਟ ਛੱਡ ਕੇ ਦਿਸ ਜੂਗੀ ਤੁਹਾਨੂੰ।
ਅਸੀਂ
ਸਾਰੇ ਕੱਪੜੇ ਧੋ ਕੇ ਮੈਂ ਤੈਅ ਕਰਕੇ ਅਲਮਾਰੀ 'ਚ ਹੀ ਰੱਖੇ ਆ। ਜਵਾਕ ਜੇ ਗੱਲ ਜਮੀ ਨਹੀਂ ਸੁਣਦੇ। ਚਲੋ ਭਰਾਵੋ, ਸਬਜ਼ੀ ਗਈ ਆਪਣੀ ਬਣ ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਹ ਦੇਖੋ, ਸਬਜ਼ੀ ਆਪਾਂ ਧਰਤੀ ਤੇ ਕਲਰ ਦੇਖੋ ਕਿੱਡਾ ਸੋਹਣਾ ਆ ਰਿਹਾ ਹਨਾ। ਹੁਣ ਆਪਾਂ ਇਹਨੂੰ ਦਿੰਨੇ ਆ ਢੱਕ ਤੇ ਫਿਰ ਗੁੰਨਦੇ ਆ ਆਟਾ। ਹਨੇਰੀ ਦਾ ਕੋਈ ਪਤਾ ਨਹੀਂ ਭਾਈ ਆ ਜੇ, ਕਿਉਂਕਿ ਬੱਦਲ ਆ ਜਿਹੜਾ ਸਿਰ ਤੇ ਖੜਾ। ਤੁਸੀਂ ਵੀ ਆਖੋਗੇ ਭੈਣ ਕਿਵੇਂ ਲਾਈ ਹੋਈ ਹੈ। ਮੈਂ ਫੋਨ ਹੱਥ 'ਚ ਚੱਕਿਆ ਹੋਇਆ ਭਾਈ, ਉਹ ਸਟੈਂਡ ਜਿਹਾ ਲਿਆਉਣਾ ਹੈ।
ਨਾਲੇ ਪਾਪਾ ਮੇਰਾ।